ਇੱਕ ਦੋ ਧੀਆਂ ਅਲੱਗ-ਅਲੱਗ ਹੋ ਜਾਣ, ਕਿੱਡੀ ਵੱਡੀ ਮਾਪਿਆਂ ਦੀ ਗੱਲ ਹੈ। ਮੰਗ ਮੰਗ ਕੇ ਰੋਟੀਆਂ ਖਾਧੀਆਂ ਤੇ ਇਹਨਾਂ ਨੂੰ ਸਟਰਗਲ ਇੰਨਾ ਕਰਕੇ ਤੇ ਅੱਗੇ ਕੀਤਾ, ਪਾਲਿਆ, ਜੰਮਿਆ, ਪੜ੍ਹਾਇਆ ਲਿਖਾਇਆ, ਇੱਥੋਂ ਤਾਈਂ ਬੁਲੰਦੀਆਂ ਤੇ ਲੈ ਕੇ ਗਏ। ਇੰਨਾ ਪਿਓ ਨੇ ਸਟਰਗਲ ਕੀਤਾ।
ਚੰਦ ਬੰਦੇ ਜਦੋਂ ਆ ਜਾਣ ਨਾ ਵਿੱਚ, ਉਹ ਫਿਰ ਜਾਂ ਤਾਂ ਸਵਾਰ ਦਿੰਦੇ ਤੇ ਜਾਂ ਫਿਰ ਸੁਧਾਰ ਦਿੰਦੇ।
ਫਿਰ ਹੋ ਜਾਂਦਾ, ਵਿਗਾੜਦੇ ਹੁੰਦੇ। ਪਤਾ
ਜੋਤੀ ਤਾਂ ਕਹਿੰਦੀ ਹੈ ਮੇਰੇ ਕੋਲ ਤੇ ਇੱਕ ਟਕਾ ਨਹੀਂ ਹੈ, ਸਾਰਾ ਕੁਝ ਮੇਰੇ ਮਾਪੇ ਨੇ ਜਾਇਦਾਦ ਬਣਾਈ।
ਉਹ ਤਾਂ ਚਲੋ ਮਾਲਕ ਦੇਖਦਾ ਹੀ ਹੈ, ਧੀਆਂ ਮਾਪਿਆਂ ਦਾ ਹੀ ਸੋਚਦੀਆਂ, ਐਡਾ ਕੀ ਗੁਨਾਹ ਕਰਤਾ। ਪਾਲਿਆ, ਜੰਮਿਆ, ਪੜ੍ਹਾਇਆ ਲਿਖਾਇਆ, ਇੱਥੋਂ ਤਾਈਂ ਬੁਲੰਦੀਆਂ ਤੇ ਲੈ ਕੇ ਗਏ, ਇੰਨਾ ਪਿਓ ਨੇ ਸਟਰਗਲ ਕੀਤਾ
ਹੂੰ
ਹੂੰ
ਤੇ ਜੇ ਸਾਡੇ ਲਈ ਕਰ ਲਿਆ ਤਾਂ ਐਡੀ ਕਿੱਡੀ ਕੁ ਗੱਲ ਵੱਡੀ ਹੋ ਗਈ।
ਇਹ ਤੁਸੀਂ ਮੰਨਦੇ ਹੋ ਇਲਜ਼ਾਮ ਵਾਕਿਆ ਸੱਚ ਹੈ ਕਿ ਤੁਸੀਂ ਉਸ ਤੇ ਪੈਸੇ ਦਾ ਯੂਜ਼
ਨਹੀਂ,
ਨਹੀਂ ਨਾ
ਕੀਤਾ, ਤੁਸੀਂ ਜਾਇਦਾਦ ਬਣਾਈ,
ਇਹ ਤਾਂ ਇਲਜ਼ਾਮ ਹੋ ਹੀ ਨਹੀਂ ਸਕਦਾ,
ਨਾ
ਉਸ ਨੂੰ ਕੁਝ ਨਹੀਂ ਦਿੱਤਾ, ਉਸ ਦਾ ਬਣਦਾ ਹੱਕ ਨਹੀਂ ਮਿਲਿਆ,
ਨਾ,
ਇਦਾਂ ਹੋ ਹੀ ਨਹੀਂ ਸਕਦਾ।
ਫਿਰ ਜੋਤੀ ਕਿਉਂ ਲਾਈਵ ਹੋ ਕੇ ਬਾਰ-ਬਾਰ ਇਸ ਤਰ੍ਹਾਂ ਦੀਆਂ ਗੱਲਾਂ ਕਰਦੀ?
ਇੱਦਾਂ ਹੋ ਨਹੀਂ ਸਕਦਾ। ਚਲੋ ਉਹ ਤੁਹਾਨੂੰ ਪਹਿਲਾਂ ਵੀ ਮੈਂ ਦੱਸਿਆ ਕਿ ਜਦੋਂ ਵਿੱਚ ਕੁਛ ਇੱਦਾਂ ਦੇ ਆ ਜਾਣ ਨਾ ਕੋਈ ਪਰਿਵਾਰਕ ਦੇ ਵਿੱਚ,
ਸਹੀ ਹੈ। ਚੰਦ ਬੰਦੇ ਜਦੋਂ ਆ ਜਾਣ ਨਾ ਵਿੱਚ, ਉਹ ਫਿਰ
ਹੂੰ
ਫਿਰ ਹੋ ਜਾਂਦਾ, ਵਿਗਾੜਦੇ ਹੁੰਦੇ।
ਜਾਂ ਤਾਂ ਸਵਾਰ ਦਿੰਦੇ ਤੇ ਜਾਂ ਫਿਰ ਸੁਧਾਰ ਦਿੰਦੇ।
ਪਰ ਮਾਪੇ ਤੋਂ ਤੇ ਕੋਈ ਚੀਜ਼ ਨਹੀਂ। ਉਹੀ ਮਾਂ ਜਿਹਨੇ ਢਿੱਡ 'ਚ ਨੌ ਮਹੀਨੇ ਰੱਖਿਆ, ਉਹੀ ਮਾਂ ਜਿਹੜੀ ਬੂਰੇ ਦੀਆਂ ਰੋਟੀਆਂ ਖਵਾਉਂਦੀ ਸੀ,
ਚਲੋ ਉਹ ਤਾਂ ਬਿਲਕੁਲ ਬਿਲਕੁਲ।
ਬਸ ਬਸ,
ਤੇ ਫਿਰ ਮਾਂ ਤੋਂ ਮੈਨੂੰ ਨਹੀਂ ਲੱਗਦਾ ਕਿ ਮਾਂ ਕਦੀ ਵੀ ਕੁਮਾਂ ਹੋ ਸਕਦੀ।
ਦੇਖੋ ਮੈਂ ਤੁਹਾਨੂੰ ਭਾਜੀ ਦੱਸਦੀ, ਕੋਈ ਵੀ ਹੈ ਨਾ ਇਨਸਾਨ ਦੇ ਬੱਚੇ ਨੂੰ ਪੜ੍ਹਾਉਂਦਾ ਲਿਖਾਉਂਦਾ, ਪਾਇਲਟ ਬਣਾਉਂਦਾ, ਕੋਈ ਨੌਕਰੀ ਅਫਸਰ ਬਣਾਉਂਦਾ, ਉਹ ਕਿੱਦੋਂ ਬਣਾਉਂਦਾ ਕਿ ਅਸੀਂ ਘਰ ਬੈਠ ਕੇ
ਚਲੋ ਵੀ ਸਾਡਾ ਵੀ ਕੋਈ ਨਾਮ ਹੋਵੇ, ਸਾਡਾ ਬੱਚਾ ਤਰੱਕੀ ਕਰੇ।
ਨਾਮ ਬਣੇ, ਸਾਡਾ ਬੱਚਾ ਤਰੱਕੀ ਕਰੇ, ਅਸੀਂ ਵੀ ਕੱਲ੍ਹ ਨੂੰ ਰੁਜ਼- ਰੁਜ਼ਗਾਰ ਵਾਲੇ ਬਣੀਏ, ਇਹੋ ਹੀ ਹੁੰਦਾ।
ਹੂੰ
ਪਰ ਸਾਨੂੰ ਇਹ ਥੋੜ੍ਹਾ ਪਤਾ ਹੈ ਕਿ ਸਾਡੇ ਬੱਚੇ ਉੱਠ ਕੇ, ਚਲੋ ਮੈਂ ਅੱਗੇ ਨਹੀਂ ਕੁਛ ਕਹਿੰਦੇ ਕਿ ਸਾਨੂੰ ਹੀ ਮੁੜ ਕੇ ਬੰਦਾ ਚੰਗਾ ਬੋਲਣ, ਅਸੀਂ ਤਾਂ ਕਦੇ ਜ਼ਿੰਦਗੀ 'ਚ ਵੀ ਨਹੀਂ ਸੋਚਿਆ।
ਹੂੰ ਹੂੰ
ਤੁਸੀਂ ਉਸਤਾਦ ਜੀ ਨੂੰ ਪੁੱਛਿਆ ਕਿ ਜਦੋਂ ਜੋੜੀ ਟੁੱਟੀ ਘਾਟਾ ਕਿੰਨਾ ਕੁ ਹੋਇਆ, ਚਲੋ ਉਹਦੇ ਸਰੋਤਿਆਂ ਨੂੰ ਤਾਂ ਹੋਇਆ ਹੋਇਆ, ਜਿਹੜਾ ਮਾਂ ਪਿਓ ਨੂੰ ਘਾਟਾ ਹੋਇਆ ਉਹ ਜ਼ਿਆਦਾ ਹੋਇਆ। ਇੱਕ ਦੋ ਧੀਆਂ ਅਲੱਗ-ਅਲੱਗ ਹੋ ਜਾਣ, ਕਿੱਡੀ ਵੱਡੀ ਮਾਪਿਆਂ ਦੀ ਗੱਲ ਹੈ।
ਹੂੰ
ਕਿਤੇ ਜ਼ਿੰਦਗੀ 'ਚ ਸੁਪਨੇ 'ਚ ਵੀ ਨਹੀਂ ਸੋਚਿਆ। ਅਸੀਂ ਤਰਪਾਲਾਂ 'ਤੇ ਪੈਣ ਵਾਲੇ ਸੀ, ਮੰਗ ਮੰਗ ਕੇ ਰੋਟੀਆਂ ਖਾਧੀਆਂ ਤੇ ਇਹਨਾਂ ਨੂੰ ਸਟਰਗਲ ਇੰਨਾ ਕਰਕੇ ਤੇ ਅੱਗੇ ਕੀਤਾ।
ਹੂੰ।
ਤੇ ਹੁਣ ਚਲੋ ਧੀਆਂ ਉਹ ਵੀ ਬੱਚੇ, ਅੱਜ ਕੱਲ੍ਹ ਕੁੜੀਆਂ ਗਾਉਂਦੀਆਂ ਵਿਚਾਰੀਆਂ, ਉਹ ਵੀ ਸਾਡੀਆਂ ਧੀਆਂ, ਮਾਲਕ ਉਹਨਾਂ ਨੂੰ ਤਰੱਕੀਆਂ ਬਖਸ਼ੇ। ਜਿੰਨਾ ਕੁ ਜਦੋਂ ਕਿ ਉਸਤਾਦ ਜੀ ਨੇ ਇਹਨਾਂ ਨੂੰ ਸ਼ੁਰੂ ਕੀਤਾ, ਉਦੋਂ ਤਾਂ ਕੁੜੀ ਕੋਈ ਉੱਠੀ ਨਹੀਂ ਸੀ।
ਹੂੰ।
ਪਰ ਸਾਨੂੰ ਇਹ ਥੋੜ੍ਹਾ ਪਤਾ ਸੀ ਇਹਨਾਂ ਨੇ ਬਾਅਦ 'ਚ ਆਹ ਕਰਨਾ ਆਪਸ ਵਿੱਚ। ਲੋਕ।